ਅੱਜ ਫੇਰ ਧਰਨੇ ਤੇ ਆਏ ਆਂ ਕਿਸਾਨ ਭਰਾਵਾਂ ਨੂੰ ਉਸ ਵੇਲੇ ਜਦੋਂ ਨਾ ਕੋਈ ਸਾਡਾ ਲੀਚਾ ਪ੍ਰੋਗਰਾਮ ਸੀ ਨਾ ਅਸੀਂ ਚਾਹੁੰਦੇ ਸੀ ਵੀ ਹੁਣ ਬਾਢੀ ਦੀ ਰੁੱਤ ਦੇ ਵਿੱਚ ਨਾ ਕੋਈ ਛੇੜਾ ਛੇੜਿਆ ਜਾਵੇ ਇੱਕ ਪ੍ਰਦਰਸ਼ਨ ਕਰਨਾ ਕਿਸੇ ਦੇ ਖਿਲਾਫ ਰੋਸ ਕਰਨਾ ਇਹ ਸਾਡਾ ਅਧਿਕਾਰ ਹੈ ਜਿੰਨਾ ਮਰਜ਼ੀ ਕੰਮ ਹੋਵੇ ਜਿੰਨਾ ਮਰਜ਼ੀ ਕੋਈ ਵਿਰੋਧ ਹੋਵੇ ਜਿੰਨਾ ਮਰਜ਼ੀ ਕੋਈ ਸਖਤਾਈ ਕਰੇ ਤੁਹਾਡਾ ਕੰਮ ਹੈ ਤੁਸੀਂ ਕਰੋ ਅਸਲ ਵਿੱਚ ਜਿਹੜੀ ਇਹ ਘਟਨਾ ਵਾਪਰੀ ਹੈ ਇਹਦੇ ਪਿੱਛੇ ਸੰਕੇਤ ਆ ਗਿਆ ਸੀ ਪਹਿਲਾਂ ਹੀ ਜਦੋਂ ਕੁੜੀਆਂ ਨੇ ਉੱਥੇ ਧਰਨਾ ਮਾਰਿਆ ਪਿਛਲੇ ਦਿਨੀ ਅਰਵਿੰਦ ਖੰਨੇ ਦੇ ਕੋਠੀ ਮੂਰੇ ਅਰਵਿੰਦ ਖੰਨਾ ਕੋਈ ਖਾਸ ਸਧਾਰਨ ਆਦਮੀ ਨਹੀਂ ਹੈ ਉਹਦੀ ਗੱਲ ਦੇ ਵਿੱਚ ਲੱਗ ਰਿਹਾ ਸੀ ਕਿ ਤੁਸੀਂ ਕੁੜੀਆਂ ਨੂੰ ਇਸ ਕਰਕੇ ਤੁਹਾਨੂੰ ਤਾਂ ਨਹੀਂ ਕੁਝ ਕਿਹਾ ਜੇ ਤੁਹਾਡੀ ਜਗ੍ਹਾ ਤੇ ਬੰਦੇ ਹੁੰਦੇ ਮੈਂ ਡਾਂਗ ਫੇਰਨੀ ਫਿਰ ਉਹ ਤੋਂ ਪਿੱਛੋਂ ਆਪਣੇ ਕੱਲ 14 ਤਰੀਕ ਵਾਲੇ ਦਿਨੇ ਆਪਣੇ ਬੰਦੇ ਭੇਜੇ ਨੇ ਵੀ ਡਾਕ ਫੇਰਨ ਵਾਲੇ ਨੂੰ ਕਹੋ ਵੀ ਅਸੀਂ ਆ ਗਏ ਭਾਈ ਅੱਜ ਫੇਰ ਡਾਂਗ ਉਧਰ ਤਾਂ ਨਹੀਂ ਉਹਦਾ ਜੋਰ ਚੱਲਿਆ ਤੇ ਮਲੇਰਕੋਟਲੇ ਪਾਸੇ ਚੱਲ ਗਿਆ ਕਿਉਂਕਿ ਜਿਹੜੀ ਮਸ਼ੀਨਰੀ ਹੈ ਮਸ਼ੀਨਰੀ ਦੇ ਵਿੱਚ ਬੀਜੇਪੀ ਦੇ ਬਹੁਤ ਬੰਦੇ ਫਿੱਟ ਨੇ ਜਿਹੜੀ ਇਹ ਅਫਸਰशाही ਹੈ ਅਫਸਰशाही ਪੰਜਾਬ ਸਰਕਾਰ ਦੇ ਅੰਡਰ ਹੈ ਪਰ ਇਹਦੇ 'ਚ ਬੀਜੇਪੀ ਦੇ ਵੀ ਲਿੰਕ ਹੈਗੇ ਨੇ ਬਹੁਤ ਜ਼ਿਆਦੇ ਅਸੀਂ ਕੱਲਾ ਇਹ ਨਹੀਂ ਕਹਿ ਸਕਦੇ ਵੀ ਇਹ ਲਾਠੀ ਚਾਰ ਜਿਹੜਾ ਤਾਂ ਕੰਮ ਕੀ ਗੱਲ ਜਿਹੜੀ ਗਲਗਲੋਤ ਜਾਂ ਬੰਦੇ ਫੜ ਕੇ ਅੰਦਰ ਬੰਦ ਕੀਤੇ ਨੇ ਇਹਦੇ 'ਚ ਐ ਨਹੀਂ ਵੀ ਭਗਵੰਤਮਾਨ ਬਰੀ ਹੁੰਦਾ ਹੈ ਭਗਵੰਤਮਾਨ ਦੀ ਸਰਕਾਰ ਦਾ ਵਿੱਚ ਸੀ ਦੋਸ਼ ਗਿਣਦਿਆ ਵੀ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਇੱਕ ਡੀਐਸਪੀ ਰੈਂਕ ਦਾ ਬੰਦਾ ਇਹ ਜ਼ੁਰਤ ਕਿੱਥੋਂ ਕਰ ਲਈ ਜਿਉਂਨੇ ਵੀ ਮੈਂ ਮਲੇਰ ਕੋਟਲਾ ਦੇ ਵਿੱਚ ਅਗਰਾਹਾਂ ਜਿੱਥੇ ਬੰਦੇ ਦਾ ਸਫਾਇਆ ਕਰ ਦੂੰਗਾ ਇਹ ਠੀਕ ਹੈ ਤੇਰੇ ਪਿੱਛੇ ਜਿਹੜੀ ਤਾਕਤ ਬੋਲਦੀ ਐ ਉਹਨਾਂ ਦਾ ਇਰਾਦਾ ਹੈ ਉਹਨਾਂ ਦਾ ਇਹ ਇਰਾਦਾ ਹੈ ਵੀ ਸਾਨੂੰ ਆ ਵੋਟਾਂ ਲੰਘ ਜਾਣ ਦਿਓ ਤੁਸੀਂ ਤਾਂ ਕਿਤੇ ਦੇਖਣੇ ਨਹੀਂ ਅਮਰਿੰਦਰ ਸੁੰਢੀ ਪਾਰਟੀ 'ਚ ਹੀ ਐ ਅਰਵਿੰਦ ਖੰਨਾ ਤੇਰਾ ਰਿਸ਼ਤੇਦਾਰ ਹੋਊਗਾ ਉਹ ਅਰਾਜਾਂ ਚੋਂ ਆਹੋ 2002 ਦੇ ਵਿੱਚ ਜਦੋਂ ਆਇਆ ਸਾਡੀ ਜਥੇਬੰਦੀ ਦਾ ਬਣਨਾ ਤੇ ਉਹਦਾ ਪਾਵਰ ਚਾਉਣਾ ਉਹਨੇ ਆਉਂਦਿਆ ਸਾਲ ਸਨਾਮ ਦੇ ਇੱਕ ਇਲੈਕਸ਼ਨ ਦੇ ਵਿੱਚ ਕਿਹਾ ਸੀ ਇੱਕ ਰੈਲੀ 'ਚ ਪੱਤਰਕਾਰਾਂ ਨੂੰ ਕਿ ਜਿੰਨੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ ਸਾਰੀਆਂ ਮੈਂ ਹਿਸਾਬ 'ਚ ਕਰ ਲੀਆਂ ਆਹ ਉਗਰਾਹਾਂ ਵਾਲਿਆਂ ਨੂੰ 5 ਸਾਲਾਂ ਦੇ ਵਿੱਚ ਮੈਂ ਪੱਧਰ ਕਰਕੇ ਆਪਣੇ ਹਿਸਾਬ 'ਚ ਕਰ ਲੂੰਗਾ ਉਹ 5 ਸਾਲ ਪਹਿਲੇ ਵੀ ਕਰ ਗਿਆ ਉਦੋਂ ਬਾਅਦ ਵੀ 5 ਸਾਲ ਕਰ ਗਿਆ ਤੇ ਪੱਧਰ ਤਾਂ ਕਰ ਨਹੀਂ ਸਕਿਆ ਜਿੰਨਾ ਉਹਨੇ ਸਾਡੇ ਤੇ ਜ਼ਬਰ ਕੀਤਾ ਅੰਗਰੇਜ਼ਾਂ ਨੇ ਬਾਕੀਪੁਰ ਦਾ ਕਤਲ ਉਹਦੇ ਕਾਰਜਕਾਲ ਦੌਰਾਨ ਹੋਇਆ लाठी चार्ज ਹੋਨੇ ਕਰਵਾਇਆ ਗੋਲੀ ਚੱਲੀ ਬੰਦਾ ਮਰਿਆ ਪਰ ਪੱਤਰ ਤਾਂ ਹੋਏ ਨਹੀਂ ਰਲਦੇ ਦੇ ਵਿੱਚ लाठी चार्ज ਹੋਇਆ ਬੰਦਿਆਂ ਦੇ ਲੱਤਾਂ ਤੋੜੀਆਂ ਬੰਦੇ ਕੁੱਟੇ ਬੰਦੇ ਗ੍ਰਿਫਤਾਰ ਕੀਤੇ ਜੇਲਾਂ ਡਟੀਆਂ ਪਰ ਗ੍ਰਿਫਤਾਰ ਕੀਤੇ ਹੋਏ ਉਹ ਜਥੇਬੰਦੀ ਦਾ ਖਤਮ ਹੋ ਵੀ ਨਹੀਂ ਕਰ ਸਕਿਆ ਜਨੇ ਅਸੀਂ ਕਹਿੰਦੇ ਹੁੰਦੇ ਆ ਵੀ ਸਾਡੀ ਜਥੇਬੰਦੀ 2005 ਤੋਂ ਲੈ ਕੇ 2002 ਤੋਂ ਲੈ ਕੇ 2007 ਤੱਕ ਜਿੰਨੀ ਵਧੀ ਹੈ ਉਹ ਅਮਰਿੰਦਰ ਨੇ ਵਧਾਈ ਹੈ ਜਿਹੜਾ ਛੰਡਾਂ ਦੇ ਵਿੱਚ ਗੋਲੀ ਚੱਲੀ ਹੈ लाठी चार्जਾ ਦਿੰਦੇ ਆੜੇ ਭੇੜ ਹੋਇਆ ਉਦੋਂ ਅਮਰਿੰਦਰ ਹੀ ਸੀ ਜਨੇ ਅਮਰਿੰਦਰ ਨੇ ਇੰਨਾ ਜ਼ਬਰ ਦੇ ਧੱਕਾ ਕੀਤਾ ਆਪਣੀ ਜਥੇਬੰਦੀ ਨਾਲ ਤੇ ਆਪਾਂ ਵਾਧੇ ਗਿਆ ਹੁਣ ਆਪਾਂ ਵੇਸੜੇ ਹੋ ਗਏ ਸੀ ਆਪਾਂ ਨੂੰ ਐ ਲੱਗਣ ਲੱਗ ਗਿਆ ਵੀ ਸਾਡੀ ਤਾਂ ਬਹੁਤ ਤਾਕਤ ਵੱਡੀ ਹੈ ਵੱਡੀ ਤਾਕਤ ਹੈ ਜਿਹੜੀ ਵੀ ਹੁਣ ਪ੍ਰਸ਼ਾਸਨ ਸਾਡੇ ਕੋਲ ਡਰਨ ਲੱਗਿਆ ਇਹ ਵੀ ਭਾਈ ਦੰਦ ਵੱਢਦੇ ਆ ਇਹ ਵੀ ਮੌਕੇ ਦੀ ਤਾੜ ਚ ਇਹ ਰਾਜ ਮਸ਼ੀਨਰੀ ਦੇ ਵਿੱਚ ਸਾਰੇ ਬੰਦੇ ਇੱਕੋ ਜਿਹੇ ਨਹੀਂ ਜਿੰਨੀ ਪੁਲਸਾ ਹੈ ਪੁਲਸ ਦੇ ਵਿੱਚ ਵੀ ਸਾਰੇ ਬੰਦੇ ਇੱਕੋ ਜਿਹੇ ਨਹੀਂ ਇਸ ਕਰਕੇ ਇਹਨਾਂ ਦੇ ਵਿੱਚ ਬਹੁਤ ਬੰਦੇ ਨੂੰ ਇੱਕ ਤਾਂ ਕੁਝ ਬੰਦਿਆਂ ਨੂੰ ਤਾਂ ਇਸ ਗੱਲ ਦਾ ਪਤਾ ਹੈ ਵੀ ਜਿਹੜੀ ਲੜਾਈ ਇਹ ਲੜ ਰਹੇ ਨੇ ਇਹ ਕਿਸਾਨਾਂ ਦੀ ਲੜਾਈ ਨਹੀਂ ਹੈ ਇਹ ਮਜ਼ਦੂਰਾਂ ਦੀ ਬੇਰਜ਼ਗਾਰਾਂ ਦੀ ਆਉਣ ਵਾਲੀ ਜਨਰੇਸ਼ਨ ਦੀ ਬੱਚਿਆਂ ਦੀ ਸਾਰੇ ਵਰਗ ਦੇ ਲੋਕਾਂ ਦੀ ਜਿਹੜੇ ਅਨਾਜ ਖਾਂਦੇ ਨੇ ਉਹਨਾਂ ਦੀ ਲੜਾਈ ਲੜ ਰਹੇ ਨੇ ਇੱਕ ਹਿੱਸਾ ਇਹ ਹੈ ਉਹਦੇ ਵਿੱਚ ਜਿਹੜਾ ਪੜ੍ਹਿਆ ਲਿਖਿਆ ਵੀ ਹੈ ਜਿਹਨੂੰ ਗਿਆਨ ਵੀ ਹੈ ਜਿਹਦੀਆਂ ਦੁਨੀਆਦਾਰੀ ਬਾਰੇ ਵੀ ਜਾਣਕਾਰੀ ਹੈ ਉਹ ਨਾਲ ਪੁਲਿਸ ਦੇ ਵਿੱਚ ਰਜ਼ਗਾਰ ਵੀ ਕਰਦੇ ਨੇ ਇੱਕ ਹਿੱਸਾ ਉਹ ਹੈਗਾ ਇੱਕ ਹਿੱਸਾ ਉਸ ਕਿਸਮ ਦਾ ਹੈ ਜਿਵੇਂ ਪਹਿਲਾ ਗ੍ਰੇਜ ਕਹਿੰਦੇ ਹੁੰਦੇ ਕਿ ਸਾਨੂੰ ਪੁਲਿਸ ਦਾ ਸਿਪਾਹੀ ਚਾਹੀਦਾ ਹੈ ਦਿਮਾਗ ਵਾਲਾ ਨਹੀਂ ਚਾਹੀਦਾ ਸਿਰੇ ਦਾ ਬੁਚੜ ਚਾਹੀਦਾ ਜਿਵੇਂ ਕਈ ਓਵੇਂ ਕਰਦਾ ਹੋਵੇ ਉਹ ਵਫਾਦਾਰ ਸਿਪਾਹੀ ਚਾਹੀਦਾ ਡਾਂਗਾ ਮਾਰਨ ਵਾਲਾ ਚਾਹੀਦਾ ਕੁੱਟਣ ਵਾਲਾ ਚਾਹੀਦਾ ਬੰਦੇ ਮਾਰਨ ਵਾਲਾ ਚਾਹੀਦਾ ਬੰਦੇ ਖਾਣ ਵਾਲਾ ਚਾਹੀਦਾ ਇਹਨਾਂ ਨੂੰ ਇਸ ਤਰ੍ਹਾਂ ਦੀ ਪੁਲਿਸ ਦੀ ਲੋੜ ਹੈ ਓਹੋ ਜਿਹੀ ਸਮਾਜ ਦੀ ਲੋੜ ਹੈ ਫਿਰ ਓਹੋ ਜਿਹੇ ਅੰਸਰੇ ਪਏ ਨੇ ਬਈ ਇਹਨਾਂ 'ਚ ਉਹ ਜਿਹੜਾ ਬੰਦਾ ਕਹਿੰਦਾ ਸੀਗਾ ਅਸੀਂ ਉਹਦੀ ਸ਼ਕਲ ਨਹੀਂ ਜਾਣਦੇ ਬਾਈ ਜੀ ਡੀਐਸਪੀ ਰੈਂਕ ਦਾ ਬੰਦਾ ਉਹ ਪੰਜ ਸੱਤ ਗਾਲਾਂ ਵੀ ਕੱਢ ਗਿਆ ਗੁਰਵਿੰਦਰ ਗਾਲਾਂ ਵੀ ਕੱਢਿਆ ਬੰਦਾ ਵੀ ਬੋਲਿਆ ਉਹ ਕਿਉਂਕਿ ਉਹਦੀ ਮਰਜ਼ੀ ਚੱਲਦੀ ਸੀ ਉਹਦੀ ਤਾਕਤ ਸੀ ਪਲਾਂ ਚ ਸਾਡੇ ਕੋਲੇ ਸਟੇਜ ਹੈ ਆਲੇ-ਦਾਲੇ ਸੀਐਡੀ ਸੁਣਦੀ ਹੈ ਕਿੰਨੇ ਲੋਕ ਸੁਣਦੇ ਨੇ ਅੱਜ ਅਸੀਂ ਉਹਨੂੰ ਜਿੰਨਾ ਕੁਸ ਮਰਜ਼ੀ ਕਹਿ ਦਈਏ ਕੀ ਕਰ ਲੂ ਭਲਾ ਸਾਡਾ ਅਸੀਂ ਗਾਲਾਂ ਕੱਢ ਦਈਏ ਅਸੀਂ ਬੰਦਾ ਚੰਗਾ ਬੋਲ ਦਈਏ ਅਸੀਂ ਉਹਦੇ ਬਾਅਦ ਜੱਤਕ ਜੱਤ ਦੀ ਗੱਲ ਕਰ ਦਈਏ ਜਾਂ ਕੋਈ ਇਹੋ ਜਿਹੀ ਗੱਲ ਕਰ ਦਈਏ ਜਿਹੜੀ ਉਹਨੂੰ ਚੁਬਦੀ ਹੋਵੇ ਪਰ ਇਹ ਸਾਡਾ اخلاق ਹੀ ਨਹੀਂ ਕਹਿੰਦਾ ਜੇ ਉਹਦੀਆਂ ਭੈਣਾਂ ਧੀਆਂ ਭੈਣਾਂ ਨੇ ਉਹਨੂੰ ਕਿਸੇ ਦੇ ਧੀਆਂ ਭੈਣਾਂ ਆਉਂਦੀਆਂ ਨਹੀਂ ਲੱਗਦੀਆਂ ਸਾਨੂੰ ਤਾਂ ਘੱਟੋ ਘੱਟ ਲੱਗਦੀਆਂ ਨੇ ਉਹਨਾਂ ਦੇ ਬੱਚਿਆਂ ਦਾ ਕਸੂਰ ਤਾਂ ਨਹੀਂ ਜੇ ਇੱਕ ਡੀਐਸਪੀ ਰੈਂਕ ਦਾ ਬੰਦਾ ਐਡਾ ਹੁੱਬ ਗਿਆ ਤੇ ਐਡਾ ਹੰਕਾਰ ਗਿਆ ਤਾਂ ਉਹਦੇ ਮਾਪੇ ਦਾ ਕਸੂਰ ਤਾਂ ਨਹੀਂ ਜਿਹਨੂੰ ਅਸੀਂ ਗਾਲਾਂ ਕਢੀਏ ਇਸ ਕਰਕੇ ਸਾਡਾ اخلاق ਇਹ ਨਹੀਂ ਚਾਹੁੰਦਾ ਅਸਲ ਵਿੱਚ ਆਪਾਂ ਨੂੰ ਗੱਲ বুঝਣੀ ਚਾਹੀਦੀ ਹੈ ਕਿ ਜਿਹੋ ਜੇ ਜ਼ਬਰ ਆਪਣੇ ਦੇ ਕੱਲ ਹੋਏ ਨੇ ਜੇ ਨਹੀਂ ਇਹ ਥੋੜੇ ਨੇ ਅਜੇ ਹੋਣਗੇ ਜਦੋਂ ਵੀ ਆਪਣੀਆਂ ਟੱਕਰਾਂ ਪੁਲਿਸ ਨਾਲ ਜਾਂ ਹਾਕਮਾਂ ਨਾਲ ਜਾਂ ਸਰਕਾਰ ਨਾਲ ਭੇੜ ਹੁੰਦੇ ਨੇ ਨੁਕਸਾਨ ਤਾਂ ਆਪਣੀ ਹੋਣਾ ਇਹ ਮੰਨ ਕੇ ਚੱਲਣਾ ਚਾਹੀਦਾ ਆਪਾਂ ਜੇ ਆਪਾਂ ਨੇ ਇਹ ਪ੍ਰਵਾਨ ਕਰ ਲਿਆ ਵੀ ਆਪਣਾ ਨੁਕਸਾਨ ਤਾਂ ਆਪਣਾ ਹੋਣਾ ਅਜੇ ਆਪਾਂ ਇਦੋਂ ਬਾਧੂ ਜਿ ਹੋਏ ਜਿੰਨੇ ਇਹ ਜਿੰਨੇ ਤਕੜੇ ਚਾਹੀਦੇ ਆ ਅਜੇ ਸਰਕਾਰ ਆਉਣ ਵਾਲਾ ਜਿਹੜਾ ਸਮਾਂ ਆ ਮਈ ਦੇ ਮਹੀਨੇ ਚੋਂ ਲੰਘਣੀ ਹੈ ਇਦੋਂ ਬਾਅਦ 2000 ਅ ਹੁਣ ਸਨ ਕਿਹੜਾ ਬੱਚਾ 22 25 26 ਤੱਕ 2 3 ਸਾਲ ਆਪਣੇ ਤੇ ਪੂਰੇ ਅਟੈਕ ਹੋਣ ਨੇ ਪੂਰੇ ਭੇਡ ਹੋਣੇ ਇਹਨਾਂ ਨੇ ਆਉਣਾ ਹੈ ਵਧਣਾ ਲੋਕ ਕਹਿੰਦੇ ਨੇ ਵੀ ਬੀਜੇਪੀ ਆ ਰਹੀ ਆ ਮੁੜ ਕੇ ਮੰਨ ਲਿਆ ਬੀਜੇਪੀ ਵਾਲੇ ਸਾਡੇ ਭਾਜੀ ਕਦੀ ਬੀਜੇਪੀ ਆ ਜੇ ਕਾਂਗਰਸ ਆ ਜੇ ਜਾਂ ਕੋਈ ਹੋਰ ਆ ਜੇ ਦੰਦ ਦਾ ਤਿੱਖੇ ਕਰਾ ਕੇ ਆਊਗਾ ਨਾ ਸੱਪ ਨੇ ਕੰਜ ਲਾਉਣੀ ਐ ਆਹ 50 ਸਾਲਾਂ ਬਾਅਦ ਸੱਪ ਜਦੋਂ ਕੰਜ ਲਾਉਣਾ ਹੁੰਦਾ ਨਾ ਉਦੋਂ ਡੰਗ ਮਾਰਨ ਦੀ ਸਮਰੱਥਾ ਉਹਦੀ ਵੱਧ ਜਾਂਦੀ ਹੈ ਆ ਜਿਹੜੀਆਂ ਚੋਣਾ ਨੇ ਇੱਕ ਤਾਕਤ ਚ ਆਉਣ ਵਾਲੀ ਪੋਲੀਟੀਕਲ ਪਾਰਟੀ ਨੇ ਆਪਣੀ ਕੰਜ ਲਾਉਣੀ ਹੈ ਕੰਜ ਲੈਣ ਤੋਂ ਬਾਅਦ ਸੱਪ ਨੂੰ ਜਿਆਦਾ ਦੇਖਣ ਲੱਗ ਜਾਂਦਾ ਹੈ ਚਮਕ ਜਾਂਦੀ ਆਉਂਦੀ ਹੈ ਚੁਸਤੀ ਜਿਆਦਾ ਆਉਂਦੀ ਹੈ ਇਸ ਕਰਕੇ ਆ ਕੰਜ ਲਾਉਣ ਤੋਂ ਬਾਅਦ ਆਪਣੇ ਤੇ ਵੱਡਾ ਹਮਲਾ ਆਉਣਾ ਵੱਡਾ ਅਟੈਕ ਆਉਣਾ ਆਪਾਂ ਉਹਦਾ ਵੀ ਜਵਾਬ ਦੇਣਾ ਆਪਾਂ ਉਹਨੂੰ ਵੀ ਚੱਲਣਾ ਬਹੁਤ سارے ਸਾਥੀ ਜਥੇਬੰਦੀਆਂ ਜਦੋਂ ਮੀਟਿੰਗਾਂ ਕਰਦਿਆਂ ਗੱਲ ਚੱਲਦੀ ਹੈ ਵੀ ਜਦੋਂ ਭਾਜਪਾ ਆ ਗਈ ਨਾ ਉਦੋਂ ਲੋਕ ਰਾਜ ਦਾ ਤਾਂ ਖਾਤਮਾ ਹੋ ਜਾਣਾ ਹੁਣ ਪੁੱਛਿਓ ਵੀ ਹੁਣ ਲੋਕ ਰਾਜ ਹੈ ਆ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਲੋਕ ਰਾਜ ਹੈਗਾ ਆ ਕੁੜੀਆਂ ਕੱਢਤੀਆਂ ਬਾਹਰ ਕਰਤੀਆਂ ਕਿਹੜਾ ਲੋਕ ਰਾਜ ਆ ਭਈ ਕਿਹੜੇ ਲੋਕ ਰਾਜ ਦੀ ਗੱਲ ਕਰਦੇ ਹੋ ਯਾਨੀ ਲੋਕ ਰਾਜ ਦੇ ਵਿੱਚ ਆ ਜਿਹੜਾ ਰਾਜ ਹੈ ਹੁਣ ਤਾਂ ਕਹਦੇ ਵੀ ਲੋਕਾਂ ਦੀ ਚੁਣੀ ਹੋਈ ਸਰਕਾਰ ਲੋਕਾਂ ਦੇ ਬਣਾਈ ਹੋਈ ਸਰਕਾਰ ਲੋਕਾਂ ਵਾਸਤੇ ਸਰਕਾਰ ਬਣੀ ਹੋਈ ਹੈ ਐਡੀ ਵੱਡੀ ਬੇਇਨਸਾਫੀ ਦੇ ਧੱਕੜਸ਼ਾਹੀ ਜਿਹੜੀਆਂ ਸਾਡੇ ਆਗੂ ਗੱਲ ਕਰਦੇ ਨੇ ਵੀ ਵਿਸ਼ਪਰ ਸੰਸਥਾ ਦੇ ਵਿੱਚੋਂ ਬਾਹਰ ਆਜ ਭਲਾ ਵੀ ਵਿਸ਼ਪਰ ਸੰਸਥਾ ਦੇ ਵਿੱਚੋਂ ਜਦੋਂ ਬਾਹਰ ਉਹਨਾਂ ਨੂੰ ਆਉਣ ਦੀ ਗੱਲ ਕਰਦੇ ਆ ਉਹ ਬਲਾ ਗੱਲ ਕਿਹੜੀ ਹੈ ਕਾਦੇ ਵਾਸਤੇ ਕਰਦੇ ਆ ਮੈਂ ਤੁਹਾਨੂੰ ਇੱਕ ਮੋਟੇ ਜਿਹੇ ਧਾਰਨ ਦਿੰਨਾ ਵੀ ਆਪਾਂ ਕਿਉਂ ਕਹਿ ਰਹੇ ਵਿਸ਼ਪਰ ਸੰਸਥਾ ਤੋਂ ਬਾਹਰ ਆਜ ਭੇਸ਼ਪਾਰ ਸੰਸਥਾ ਨੇ ਇੱਕ ਕਾਨੂੰਨ ਪਾਸ ਕੀਤਾ ਹੈ ਇੱਕ ਰੂਲ ਪਾਸ ਕੀਤਾ ਹੈ ਵੀ ਸਾਰੇ ਕਿਸਾਨਾਂ ਦੀ ਸਬਸਿਡੀ ਕੱਟ ਦਿਓ ਜਿੰਨੇ ਕਿਸਾਨ ਭਾ ਸਾਰੇ ਦੁਨੀਆ 'ਚ ਜਿਹੜੇ ਖੇਤੀ ਕੰਮ ਕਰਦੇ ਨੇ ਇਹਨਾਂ ਨੂੰ ਜਿਹੜੀਆਂ ਤੁਸੀਂ ਸਬਸਿਡੀਆਂ ਦਿੰਦੇ ਹੋ ਉਹਨਾਂ ਨੂੰ ਕੱਟ ਦਿਓ ਹੁਣ ਅਮਰੀਕਾ ਦੇ ਵਿੱਚ 70 কা 70 ਦੇ ਵਿੱਚ 15% ਲੋਕ ਖੇਤੀ ਕਰਦੇ ਸੀ ਤੇ ਹੁਣ ਉੱਥੇ 1.5% ਲੋਕ ਖੇਤੀ ਕਰਦੇ ਨੇ ਉੱਥੇ ਸਬਸਿਡੀ ਕਿੰਨੀ ਹੈ ਇੱਕ ਕਿਸਾਨ ਨੂੰ 4000 ਡਾਲਰ ਇੱਕ ਸਾਲ ਚ ਇੱਕ ਕਿਸਾਨ ਨੂੰ 4000 ਡਾਲਰ ਹੈ ਜਿਹੜੀ ਸਬਸਿਡੀ ਮਿਲਦੀ ਹੈ ਤੇ ਭਾਰਤ ਦੇ ਵਿੱਚ ਇੱਕ ਕਿਸਾਨ ਨੂੰ ਸਬਸਿਡੀ ਕਿੰਨੀ ਮਿਲਦੀ ਹੈ 300 ਡਾਲਰ ਉਹ ਜਿਹੜੇ 4000 ਡਾਲਰ ਦੇ ਰਹੇ ਨੇ ਸਬਸਿਡੀ ਉਹ ਸਬਸਿਡੀ ਦਾ ਨਾਂ ਸਬਸਿਡੀ ਨਹੀਂ ਹੈ ਬਸ 그린 ਬਾਕਸ ਬਲਿਊ ਬਾਕਸ ਫਲਾਣਾ ਬਾਕਸ ਬਾਕਸ ਨੰਨਾ ਨਾਂ ਰੱਖ ਰਕੇ ਤੇ ਉਹ ਚ ਆਪਣੇ ਕਿਸਾਨਾਂ ਨੂੰ 4000 ਸਬਸਿਡੀ ਡਾਲਰ ਜਿੰਨਾ ਦੀ ਸਬਸਿਡੀ ਦੇ ਰਹੇ ਨੇ ਉਹਦਾ ਸਾਢੇ 13% ਖੇਤੀ 'ਚ ਵਾਰ ਹੋ ਗਏ 10 ਸਾਲਾਂ 'ਚ ਜੇ ਜਿਹੜੇ ਸਾਡੇ ਕਿਸਾਨਾਂ ਨੂੰ 300 ਸਬਸਿਡੀ ਦੇ ਰਹੇ ਨੇ 300 ਡਾਲਰ ਇਹ ਕਿਵੇਂ ਬਚਣਗੇ ਬਣਾ ਭਾਈ ਇੱਕ ਅਖਬਾਰ ਦੀ ਰਿਪੋਰਟ ਮੈਂ ਅੱਜ ਸਵੇਰੇ ਪੜ੍ਹ ਰਿਆ ਸੀ ਵੀ ਪੰਜਾਬ ਦੇ ਕਿਸਾਨਾਂ ਦੇ ਸਿਰ ਪਰਿਵਾਰ 295000 ਕਰਜ਼ਾ ਬਣਦਾ ਹੈ ਕੱਲਾ ਬੈਂਕਾਂ ਦਾ ਆੜਤੀਆਂ ਦਾ ਛੱਡ ਦਿਓ ਪ੍ਰਾਈਵੇਟ ਜਿਹੜਾ ਕਿਸੇ ਤੋਂ ਹੋਰ ਲਿਆ ਉਹ ਛੱਡ ਦਿਓ ਸਾਡੀ ਜਿਹੜੀ ਪੈਦਾਵਾਰ ਆ ਭਾਈ ਕਿੱਧਰ ਵਗ ਗਈ ਸਾਡੀ ਜਿਹੜੀ ਪਾਣੀ ਖਤਮ ਹੋ ਗਿਆ ਅੱਜ ਤੁਸੀਂ ਚੇਅਰਮੈਨ ਦੀ ਸਟੇਟਮੈਂਟ ਪੜ੍ਹੀ ਹੋਣੀ ਐ ਬਿਜਲੀ ਬੋਰਡ ਦਾ ਚੇਅਰਮੈਨ ਕਹੀ ਜਾਂਦਾ ਵੀ ਬਿਜਲੀ ਬਹੁਤ ਪਿਛਲੇ ਸਾਲ 74 ਹਜ਼ਾਰ ਮੈਗਾਵਾਟ ਸੀ ਅਗਨੇ ਸਾਲ ਆਇਆ ਤੇ ਪਿਛਲੇ ਸਾਲ 85 ਦੇਤੀ ਅਸੀਂ ਤੁਹਾਨੂੰ ਹੁਣ ਅਸੀਂ 95 ਕਰਤੀ ਪਤਾ ਨਹੀਂ ਕੁਛ ਐਹ ਜਾ ਬੋਲ ਰਿਹਾ ਉਹ ਵੀ ਜਿੰਨ ਬਿਜਲੀ ਵਾਧੂ ਐ ਭਾਈ ਵੀ ਪਾਣੀ ਲੈ ਜਿਹੜਾ ਬਿਜਲੀ ਹੋਰ ਖਰੀਦਨੀ ਆ ਹੋਰ ਮਿਲ ਜੂਗੀ ਪੈਦਾਵਾਰ ਕਰਨੀ ਐ ਉਹ ਹੋਰ ਪੈਦਾਵਾਰ ਕੀਤੀ ਜੋ ਪਰ ਪਾਣੀ ਨਹੀਂ ਆਉਣਾ ਪਾਣੀ ਨਾ ਬਾਹਰੋਂ ਆਉਣਾ ਨਾ ਜਹਾਜ਼ਾਂ ਰਾਹੀਂ ਆਉਣਾ ਨਾ ਗੱਡੀਆਂ ਰਾਹੀਂ ਆਉਣਾ ਭਲਾ ਵੀ ਪਾਣੀ ਕਿੱਧਰ ਵਗ ਗਿਆ ਇਹਦਾ ਜਵਾਬ ਕਿਸੇ ਕੋਲ ਹੈ ਅਸੀਂ ਪੀ ਗਏ ਪਾਣੀ ਅਸੀਂ ਪਾਣੀ ਖਾਣੇ ਆ ਸਾਡਾ ਉਹੀ ਪਾਣੀ ਉਹੀ ਮਜਾ ਨਮਾਉਣਾ ਉਹੀ ਨਾਉਣਾ ਉਹੀ ਖੇਤਾਂ ਚ ਲਾਉਣਾ ਪਾਣੀ ਖਾਕ ਹੋਣ ਗਿਆ ਸਰਵੇ ਕਰ ਲੋ ਪੂਰਾ ਇੰਡਸਟਰੀਆਂ ਦੇ ਵਿੱਚ ਕਿੰਨਾ ਪਾਣੀ ਲੱਗਦਾ ਹੈ ਖੇਤਾਂ ਨੂੰ ਤੁਸੀਂ ਕਿੰਨਾ ਪਾਣੀ ਦਿਨੇ ਕਿੰਨੇ ਕਿਉਸਕ ਪਾਣੀ ਆ ਜਿਹੜਾ ਧਰਤੀ ਦੇ ਵਿੱਚ ਖੱਪੀ ਜਾਂਦਾ ਗੰਦਾ ਪਾਣੀ ਉਹ ਕੌਣ ਜ਼ਿੰਮੇਵਾਰ ਹੈ ਬਾਈ ਆ ਜਿਹੜਾ ਮਾਡਲ ਤੁਸੀਂ ਲੈ ਕੇ ਸਾਨੂੰ ਦਿੱਤਾ ਹੈ ਖੇਤੀ ਦਾ ਇਹ ਅਸੀਂ ਕਦੋਂ ਮੰਗਿਆ ਸੀ ਜਿਹੜੀਆਂ ਫਸਲਾਂ ਤੁਸੀਂ ਸਾਡੇ ਕੋਲ ਹੁਣ ਵੇਚਿਆ ਰਹੋ ਇਹ ਅਸੀਂ ਕਦੋਂ ਮੰਗੀਆਂ ਸੀ ਤੁਹਾਡੇ ਕੋਲੋਂ ਅਸੀਂ ਤਾਂ ਮੌਜਰਾ ਕਪਾਹਾਂ ਬੀਜਦੇ ਹੁੰਦੇ ਅਸੀਂ ਤਾਂ ਕਮਾਦ ਬੀਜਦੇ ਹੁੰਦੇ ਸਾਡੇ ਤਾਂ ਜਮਾਰਾਂ ਹੁੰਦੀਆਂ ਸਾਡੇ ਤਾਂ ਬਾਜਰੇ ਹੁੰਦੇ ਸਾਡੇ ਤਾਂ ਛੋਲੇ ਹੁੰਦੇ ਸਾਡੇ ਸ਼ਰਮਾਂ ਦੇ ਤਾਰਾ ਮੀਰ ਹੁੰਦਾ ਸਾਡੇ ਤਾਂ ਮੇਥੇ ਹੁੰਦੇ ਬਈ ਸਾਡੇ ਜਾਂ ਦੁੱਧ ਚੋਂ ਖੁਸ਼ਬੂਆਂ ਦੀ ਚਾਰਾ ਜਦੋਂ ਖਾਂਦੀਆਂ ਮੱਝਾਂ ਉਹ ਖੋਹਿਆ ਕਿਨੇ ਆ ਉਹ ਤੁਸੀਂ ਸਾਨੂੰ ਆ ਜਿਹੜੀ ਖੇਤੀ ਦਾ ਮਾਡਲ ਸਾਨੂੰ ਹੁਣ ਦਿੱਤਾ ਤੁਸੀਂ ਇਹਦੇ ਨਾਲ ਆਪਦਾ ਮਾਲ ਵੇਚ ਕੇ ਸਾਰਾ ਕੁਝ ਤੁਸੀਂ ਆ ਕਰਕੇ ਤੁਸੀਂ ਜੁਰਮ ਸਾਰਾ ਸਾਡੇ ਸਿਰ ਸੜਦਾ ਹੁਣ ਤੁਸੀਂ ਇੱਥੇ ਖੜਦੇ ਨਹੀਂ ਜਾਨੀ ਪਹਿਲਾਂ ਵੀ ਤੁਹਾਡਾ ਇਹ ਖਿੱਤੇ ਤੋਂ ਜਦੋਂ ਮਾੜੀ ਨੀਤ ਹੋਈ ਆ ਤੁਹਾਡੀ ਇਹ ਖਿੱਤੇ ਤੇ ਇਹ ਕਿਤਾ ਕਿਸੇ ਦਾ ਮਤਾਜ ਨਹੀਂ ਸੀ ਇਹ ਕਿਤਾ ਕਿਸੇ ਦੇ ਨਿਰਭਰ ਨਹੀਂ ਸੀ ਜਦੋਂ ਤੁਸੀਂ ਨਿਰਪਰਤਾ ਹੁਣ ਬਣਾ ਕੇ ਤੁਸੀਂ ਐ ਬਣਾਤਾ ਖੇਤੀ ਕਿਤਾ ਵੀ ਗਲਾਮ ਖੇਤੀ ਕਰਨ ਵਾਲੇ ਵੀ ਗਲਾਮ ਹੁਣ ਆ ਹਾਲਤ ਵਿੱਚ ਬਣਾਤਾ ਹੁਣ ਤੁਸੀਂ ਐ ਕਹਿ ਰਹੇ ਹੋ ਆਪਣੇ ਆਪ ਸਾਡੇ ਕੋਲੋਂ ਵੀ ਖਾ ਲਿਆ ਵੀ ਖੇਤੀ ਚੋ ਕੁਝ ਨਹੀਂ ਬਚਦਾ ਹੁਣ ਤੁਸੀਂ ਇਹ ਕਹਿ ਰਹੇ ਹੋ ਵੀ ਨਵੀਂ ਫਾਰਮਿੰਗ ਨੀਤੀ ਆਊਗੀ ਕੰਟੈਕਟ ਫਾਰਮਿੰਗ ਨੀਤੀ ਆਊਗੀ ਆ ਛੋਟੇ-ਛੋਟੇ 5-5 ਏਕੜ ਦੇ ਕਿਸਾਨ ਨੇ ਜਿਹੜੇ 10-10 ਏਕੜ ਦੇ ਮਾਲਕ ਨੇ ਜਿਹੜੇ ਉਹ ਖੇਤਾਂ ਦੇੋਂ ਭਾਈ ਬਾਹਰ ਹੋ ਜੋ ਤੁਸੀਂ ਹੋਰ ਕੰਮ ਕਰਿਆ ਕਰੋ ਆਹ ਕੰਮ ਸੋਦੋਂ ਕਰਨਾ ਨਹੀਂ ਹੁਣ ਨਵੀਂ ਫਾਰਮਿੰਗ ਨੀਤੀ ਦੇ ਵਿੱਚ ਕੀ ਹੈ ਵੀ ਕੰਪਨੀਆਂ ਖੇਤੀ ਕਰਿਆ ਕਰਨਗੀਆਂ ਪਹਿਲਾਂ ਤਾਂ ਸਾਡੇ ਬਲਦ ਖੋਲੇ ਹੁਣ ਕੰਪਨੀਆਂ ਖੇਤੀ ਕਰਨ ਦੇ ਵਿੱਚ ਕੀ ਹੈ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਇਹਨਾਂ ਦੇ ਬਣਾवटी ਬੰਦੇ ਬਣਾਏ ਹੋਏ ਆ ਉਹਨਾਂ ਦਾ ਨਾਂ ਉਹ ਜਵਾਕ ਜਾਣਦੇ ਆ ਉਹਨਾਂ ਦਾ ਨਾਂ ਉਹਨੂੰ ਡੋਨਰ ਕਹਿੰਦੇ ਪਤਾ ਨਹੀਂ ਕੀ ਕਹਿੰਦੇ ਉਹਨਾਂ ਨੂੰ ਹੁਣ ਬੰਦੇ ਬਣਾ ਕੇ ਉਹ ਬੰਦੇ ਹਲ ਵੀ ਬਾਹਰ 헤ਦੇ ਉਹ ਕਣਕ ਵੀ ਵੱਢੀ ਜਾਂਦੇ ਨੇ ਉਹ ਭਰੀਆਂ ਵੀ ਚੱਕੀ ਜਾਂਦੇ ਨੇ ਉਹ ਪੌਦ ਵੀ ਪੱਟੀ ਜਾਂਦੇ ਨੇ ਉਹ ਝੋਨਾ ਵੀ ਲਾਈ ਜਾਂਦੇ ਨੇ ਉਹ ਟਰੈਕਟਰ ਵੀ ਚਲਾਏ ਜਾਂਦੇ ਨੇ ਇਹਦਾ ਮਤਲਬ ਜਿਹੜੀ ਨਵੀਂ ਤਕਨੀਕ ਆਈ ਹੈ ਉਹਨਾਂ ਦਾ ਪਰ ਬੰਦਿਆਂ ਦੀ ਲੋੜ ਹੀ ਨਹੀਂ ਫੇਰ ਆ ਬੰਦੇ ਕਿੱਧਰ ਜਾਣਗੇ ਵੀ ਜਿਹੜੇ ਝੋਨਾ ਲਾਉਣ ਵਾਲੇ ਬੰਦੇ ਨੇ ਉਹ ਕੀ ਜਰਿਆ ਕਰਨਗੇ ਜਿਹੜੇ ਮਜ਼ਦੂਰਾਂ ਨੂੰ ਸਾਲ ਦੇ ਵਿੱਚ ਇੱਕੋ ਹੀ ਕੰਮ ਮਿਲਦਾ ਝੋਨਾ ਲਾਉਣਾ ਖੇਤ ਮਜ਼ਦੂਰਾਂ ਜਿਹੜਾ ਸਾਡੇ ਕਿਸਾਨ ਖੇਤਾਂ ਦੇ ਵਿੱਚ ਮਾੜਾ ਮੋਟਾ ਨੱਕਾ ਨੁੱਕਾ ਵੜ ਲੈਂਦੇ ਨੇ ਜਿਹੜਾ ਕਿਸਾਨ ਮਾੜਾ ਮੋਟਾ ਕੋਈ ਸਪਰੇਅ ਵੇਕੇ ਕਰ ਲੈਂਦਾ ਜਿਹੜਾ ਮਾੜਾ ਮੋਟਾ ਬੱਟਾ ਮੋਟਾ ਛਾਂਗ ਲੈਂਦਾ ਜਿਹੜਾ ਮਾੜਾ ਮਾੜਾ ਮੋਟਾ ਜਾ ਕੇ ਦੇਖ ਲੈਂਦਾ ਵੀ ਖੇਤ ਕੀ ਐ ਜੇ ਬਣਾ ਉਹ ਬਣਾवटी ਬੰਦੇ ਆ ਕੇ ਫਿਰ ਖੇਤ ਕਿੱਥੋਂ ਜਾਇਆ ਕਰਨਗੇ ਬਈ ਜਦੋਂ ਇਹ ਖੇਤ ਜਾਣੋਂ ਵੀ ਹਟਾ ਤੇ ਫਿਰ ਇਹਨਾਂ ਦਾ ਖੇਤਾਂ ਨਾਲ ਮੋਹ ਕਿੱਥੋਂ ਰਹੂਗਾ ਜੇ ਨੀ ਦੁਨੀਆ ਦੀ ਜਿਹੜੀ ਤਕਨੀਕ ਆ ਰਹੀ ਐ ਲੋਕਾਂ ਦਾ ਹੱਲ ਨਹੀਂ ਜਾਣ ਟੱਠੇ ਖੂਚ ਇਹਨਾਂ ਨੂੰ ਬੰਦੇ ਕੰਮ ਕਰਨ ਵਾਲੇ ਚਾਹੀਦੇ ਨੇ ਉਹ ਮਸ਼ੀਨਰੀ ਚਾਹੀਈ ਹੈ ਜਿਹੜੀ ਖੇਤਾਂ 'ਚ ਕੰਮ ਕਰੇ ਉਹ ਮਸ਼ੀਨਰੀ ਤੋਂ ਦਾ ਕੰਮ ਹੁਣ ਰਿਮੋਟ ਆਏ ਹੋਏ ਨੇ ਤੁਸੀਂ ਤਾਂ ਸਾਰੇ ਸੋਸ਼ਲ ਮੀਡੀਆ ਨਾਲ ਜੁੜੇ ਰਹਿੰਦੇ ਹੋ ਇੱਥੇ ਰਿਮੋਟ ਹੈ ਟਰੈਕਟਰ ਖੇਤ ਚੱਲੀ ਜਾਂਦਾ ਮੋੜ ਦਿਓ ਜਿੱਧਰ ਮਰਜੀ ਪਰ ਇਹਨਾਂ ਗੱਲਾਂ ਦੀ ਲੋੜ ਕਦੋਂ ਸੀ ਇਹਨਾਂ ਗੱਲਾਂ ਦੀ ਲੋੜ ਉਦੋਂ ਸੀ ਜਦੋਂ ਅਸੀਂ ਪਹਿਲਾਂ ਬੰਦਿਆਂ ਦੇ ਐਨੀ ਗਿਣਤੀ ਆ ਸਾਡੀ ਭਾਰਤ ਦੀ ਆਹ ਬੰਦਿਆਂ ਵਾਸਤੇ ਕੰਮ ਦੀ ਐਡਜਸਟਮੈਂਟ ਸਾਡੀ ਹੋ ਗਈ। ਇਹਨਾਂ ਨੂੰ ਕੰਮ ਲੱਭ ਲਿਆ ਸੀਨੇ। ਇਹਨਾਂ ਨੂੰ ਕਿੱਥੇ ਕੰਮ ਲਾਵਾਂਗੇ ਜਦੋਂ ਇਹ ਵਿਲੇ ਹੋਣਗੇ? ਆਹ ਖੇਤ ਮਿਹਨਤਾਂ ਨੂੰ ਖੇਤਾਂ 'ਚੋਂ ਕਢਤਾ। ਇਹਨਾਂ ਨੂੰ ਅਸੀਂ ਕੰਮ ਕਿੱਥੇ ਦੇਵਾਂਗੇ? ਉਹਨਾਂ ਦੀ ਕੋਈ ਬਸੇਬੇ ਦਾ ਪ੍ਰਬੰਧ ਹੋ ਗਿਆ। ਉਹਨਾਂ ਦੇ ਕੰਮ ਦਾ ਪ੍ਰਬੰਧ ਹੋ ਗਿਆ। ਉਹਨਾਂ ਦੇ ਹੱਥਾਂ ਨੂੰ ਕੋਈ ਕੰਮ ਦਿਓਗੇ। ਫੇਰ ਕੰਮ ਖੋਣ ਦਾ ਹੱਕ ਹੈ ਨਾ ਤੁਹਾਡੇ ਕੋਲੇ। ਜਦੋਂ ਕਿਸੇ ਦਾ ਤੁਸੀਂ ਕੰਮ ਬਦਲਦੇ ਹੋ ਤਾਂ ਦੂਜਾ ਕੰਮ ਬਾਤ ਦੇ ਕੇ ਮਸ਼ੀਨਰੀ ਦੇ ਫੇਰ ਇੰਟਰ ਹੋਣੀ ਚਾਹੀਦੀ ਹੈ। ਸਾਡੀ ਮੇਨ ਪਾਵਰ ਤਾਂ ਬਾਹਰ ਹੈ ਕੀ ਲੋਡ ਸੀ ਜੇ ਨਵੀਂ ਤਕਨੀਕ ਲਿਆਉਣੀ ਸੀ ਸਵਾਮੀਨਾਥ ਨੂੰ ਹੁਣ ਬੜੇ ਉਹਦੇ ਗੀਤ ਗਾਈ ਜਿੰਦੇ ਨੇ ਸਵਾਮੀਨਾਥ ਦੇ ਹੁਣ ਤਾਂ ਮਰ ਗਿਆ ਨਾ ਵੀ ਐਮਸ ਹੋ ਜਾਂਦੇ ਸਵਾਮੀਨਾਥ ਸਵਾਮੀਨਾਥ ਨਹੀਂ ਲੈਂਦਾ ਸੀ ਨਾ ਇਹ ਮਾਡਲ ਸਵਾਮੀਨਾਥ ਨੇ ਇਸ ਮਾਡਲ ਦੇ ਵਿੱਚ ਵੀ ਲੈਂਦਾ ਸੀ ਵੀ ਰਿਕਵਰੀ ਵੀ ਘਟਾ ਦੋ ਉਹ ਤਾਂ ਇਹ ਵੀ ਕਹਿੰਦਾ ਵੀ ਜਿਹੜਾ 2.5 ਕਿੱਲਿਆਂ ਦਾ ਕਿਸਾਨ ਹੈ ਉਹਨੂੰ 5 ਏਕੜ ਜ਼ਮੀਨ ਦਿਓ ਆਪਦਾ ਪਰਿਵਾਰ ਤਾਂ ਪਾਲੂਗਾ ਉਹ ਜਿਹੜੇ ਕਿਸਾਨ ਕੋਲੇ 2.5 ਏਕੜ ਜ਼ਮੀਨ ਹੈ ਉਹਦੇ ਪੰਜ ਜੀ ਨੇ ਉਹਦੇ ਨਾਲ ਉਹਦਾ ਗੁਜ਼ਾਰਾ ਨਹੀਂ ਹੁੰਦਾ ਉਹਨੂੰ ਹੋਰ ਜ਼ਮੀਨ ਠੇਕੇ ਦੇ ਲੈਣੀ ਪੈਂਦੀ ਐ ਤੇ ਉਹ ਗੜੇ ਮਾਰ ਦਿੰਦੇ ਨੇ ਸਾਰੀ ਨੂੰ ਉਹ ਵਿੱਚੇ ਘਰ ਦੀ ਮਰ ਜਾਂਦੀ ਐ ਵਿੱਚੇ ਠੇਕੇ ਵਾਲੀ ਮਰ ਜਾਂਦੀ ਐ ਉਹ ਗੁਜ਼ਾਰਾ ਕਾਹਦੇ ਨਾਲ ਕਰੂਗਾ ਇਹਦੀ ਜ਼ਿੰਮੇਵਾਰੀ ਤੇ ਲੱਗੀ ਦੀ ਆ ਬਈ ਫਸਲਾਂ ਮਾਰਤੀਆਂ ਆਪਾਂ ਨੇ ਪੂਰਾ ਕੰਮ ਕਰ ਲਿਆ ਅੱਜ ਜਿਹੜੇ ਤੁਸੀਂ ਦਿਨ ਚ ਬੈਠੇ ਹੋ ਅੱਜ ਛੋਟੀਆਂ ਜਿੰਨੇ ਬੈਠੇ ਸਾਰਿਆਂ ਦੇ ਫਸਲਾਂ ਪੱਕੀਆਂ ਪੰਜਾਂ ਜੇ ਕੋਈ ਕੁਦਰਤੀ ਆਫਤ ਨਾਲ ਨੁਕਸਾਨ ਕਿਸੇ ਦਾ ਹੋ ਗਿਆ ਭਲਾ ਉਹ ਕਿਹੜੇ ਪਾਸੇ ਦਾ ਰਹਿ ਗਿਆ ਉਹ ਕਿਹਦੀ ਜ਼ਿੰਮੇਵਾਰੀ ਹੈ ਇਹ ਜ਼ਿੰਮੇਵਾਰੀ ਸਰਕਾਰ ਲੈਂਦੀ ਕਿਉਂ ਨਹੀਂ ਫਿਰ ਇਹ ਕਹਦੇ ਨੇ ਪੈਸਾ ਕਿੱਥੋਂ ਆਊਗਾ ਪੈਸਾ ਤਾਂ ਸਾਡੇ ਹੀ ਹੈ ਨਾ ਭਾਈ ਮੁੜ ਕੇ ਸਾਨੂੰ ਹੀ ਦੇਣਾ ਹੈ ਮੈਂ ਤੁਹਾਨੂੰ ਦੱਸਦਾ ਵੀ 2002 ਤਿੰਨ ਚ ਅਸੀਂ ਇੱਕ ਮੱਧ ਪ੍ਰਦੇਸ਼ ਪਿੰਡ ਚ ਗਏ ਮਲਤਈ ਪਿੰਡਾ ਨਾਗਪੁਰ ਤੁਰਲੇ ਪਾਸੇ ਛੋਟਾ ਜਿਹਾ ਕਸਬਾ ਹੈ ਮਲਤਈ ਉੱਥੇ ਇੱਕ ਵੱਡੀ ਕਾਨਫਰੰਸ ਸੀ ਉਹ ਵੱਡੀ ਕਾਨਫਰੰਸ ਬੋਲਣ ਤੋਂ ਬਾਅਦ ਸ਼ਾਮ ਨੂੰ ਇੱਕ ਪਿੰਡ ਦੇ ਵਿੱਚ ਸਾਨੂੰ ਰੋਟੀ ਖਾਣ ਵਾਸਤੇ ਲੈ ਗਏ ਉਹ ਪਿੰਡ ਦਾ ਜਿਹੜਾ ਮੁਖੀਆ ਸੀਗਾ ਉਹ ਸਾਨੂੰ ਆਪਣੇ ਘਰੇ ਲੈ ਗਿਆ ਉਹਦਾ ਘਰ ਸੀ 10-12 ਪਰਿਵਾਰ ਇੱਕੋ ਹੀ ਗੇਟ ਉਹਦਾ ਲੱਕੜ ਦਾ ਬਣਿਆ ਹੋਇਆ ਬਾਸ ਦੇ ਲੱਕੜ ਦਾ ਉਹ ਲੱਕੜ ਦਾ ਬਾਸ ਦਾ ਡੇਟ ਲਾ ਕੇ ਜਦੋਂ ਗਾਹਾਂ ਸਾਨੂੰ ਲੈ ਉਹਦੇ ਬੱਕਰੀਆਂ ਦੋ ਬੰਨੀਆਂ ਹੋਈਆਂ ਇੱਕ ਮੰਜੜ ਆਇਆ ਹੋਇਆ ਉਹ ਮੰਜੇ ਤੇ ਚਿੱਟੀ ਛਾਦਰ ਸਾਡੇ ਵਾਸਤੇ ਵਿਸ਼ੀ ਹੋਈ ਆਪ ਉਹ ਕੁੰਜੇ ਬੈਠ ਕੇ ਉਹਦੇ ਨਾਲ ਜਦੋਂ ਅਸੀਂ ਗੱਲਾਂ ਕੀਤੀਆਂ ਉਹ ਕਹਿੰਦਾ ਜੀ ਮੈਂ ਇਸ ਪਿੰਡ ਦਾ ਮੁਖੀਆ ਹਾਂ ਤੇ ਸਾਡੇ ਇੱਕ ਗਦਾਮ ਬਣਿਆ ਹੋਇਆ ਹੈ ਉਹ ਗਦਾਮ ਦੇ ਵਿੱਚ ਅਸੀਂ ਸਾਰੇ ਲੋਕ ਜਿੰਨੇ ਖੇਤੀ ਕਰਦੇ ਆਂ ਕੁਆਂਟਲ ਕੁਆਂਟਲ ਕਣਕ ਦਾ ਅਸੀਂ ਜਮ੍ਹਾਂ ਰੱਖ ਦਿੰਨੇ ਆ ਉਹਦੇ ਵਿੱਚ ਕੁਆਂਟਲ ਕੁਆਂਟਲ ਕਣਕ ਦਾ ਅਸੀਂ ਜਮ੍ਹਾਂ ਰੱਖ ਕੇ ਕਹਿੰਦਾ ਉੱਥੇ ਜਮ੍ਹਾਂ ਪਿਆ ਰਹਿੰਦਾ ਜਦੋਂ 12ਵਾਂ ਮਹੀਨਾ ਟੱਪ ਜਾਂਦਾ ਹੈ ਜਨਵਰੀ ਫਰਵਰੀ ਮਾਰਚ ਦੇ ਵਿੱਚ ਅਨਾਜ ਦੀ ਘਾਟ ਪੈਂਦੀ ਹੈ ਕਹਿੰਦਾ ਸਾਡੇ ਮਜ਼ਦੂਰ ਵੀ ਨੇ ਛੋਟੇ ਕਿਸਾਨ ਵੀ ਨੇ ਜਦੋਂ ਉਹਨਾਂ ਨੂੰ ਲੋੜ ਪੈਂਦੀ ਹੈ ਤਾਂ ਫਿਰ ਆਹ ਅਨਾਜ ਅਸੀਂ ਉਹਨਾਂ ਨੂੰ ਦੇ ਦਿੰਦੇ ਆ ਉਹਦੇ ਚੋਂ ਕੁਝ ਹਿੱਸਾ ਇਹ ਹੁੰਦਾ ਵੀ ਅਨਾਜ ਵਾਪਸ ਵੀ ਕਰ ਦਿੰਦਾ ਕੁਝ ਹਿੱਸਾ ਇਹ ਹਜਾ ਹੁੰਦਾ ਜਿਹੜਾ ਗਰੀਬ ਹੈ ਵਾਪਸ ਨਹੀਂ ਕਰਦਾ ਉਹਨਾਂ ਨੂੰ ਅਸੀਂ ਐਂ ਛੱਡ ਦਿੰਨੇ ਆ ਸਾਨੂੰ ਇੱਕ ਕੁਆਂਟਲ ਕੁਆਂਟਲ ਰੱਖ ਕੇ ਅਨਾਜ ਦੇ ਵਿੱਚ ਉਸੇ ਸਟੋਰ ਦੇ ਵਿੱਚ ਜਮ੍ਹਾਂ ਰੱਖਣਾ ਪਈ ਪੱਲਾ ਵੀ ਜੇ ਇਹ ਸਰਕਾਰ ਐਂ ਪ੍ਰਬੰਧ ਕਰ ਸਕਦੀ ਹੈ ਤਾਂ ਸਰਕਾਰ ਐਂ ਨਹੀਂ ਪ੍ਰਬੰਧ ਕਰ ਸਕਦੀ ਵੀ ਸਾਡੀ ਕਿੰਨੀ ਜ਼ਮੀਨ ਹੈ 1 ਕਰੋੜ 5 ਲੱਖ ਏਕੜ ਜ਼ਮੀਨ ਹੈ ਪੰਜਾਬ ਦੀ ਜਿਹੜੀਆਂ ਮਾਰਕੀਟ ਕਮੇਟੀਆਂ ਨੇ ਉਹਨਾਂ ਦੇ ਕੋਲੇ ਕਿੰਨਾ ਫੰਡ ਜਾਂਦਾ ਸਾਡਾ ਲਗਭਗ 5000 ਰੁਪਇਆ ਇੱਕ ਕਿੱਲੇ ਦਾ ਹਰ ਸਾਲ ਉਹਨਾਂ ਕੋਲੇ ਜਮਾ ਹੁੰਦਾ ਜੇ ਤੁਹਾਡਾ ਨਹੀਂ ਸਰਦਾ ਹੋਰ ਟੈਕਸ ਲਾ ਲੂ ਉਸ ਮਾਰਕੀਟ ਕਮੇਟੀ ਦੇ ਕੋਲੇ ਸਾਡੀਆਂ ਫਸਲਾਂ ਦਾ ਟੋਟਲ ਬੀਮੇ ਦੀ ਪ੍ਰਪੋਜ਼ਲ ਹੋਵੇ ਉਹਨੂੰ ਅਧਿਕਾਰ ਹੋਵੇ ਕਿ ਤੁਸੀਂ ਆ ਫੰਡ ਸੋਡੇ ਕੋਈ ਰਿਜ਼ਰਵ ਹੈ ਹਰ ਸਾਲ ਮਾਰ ਲਈ ਹੁੰਦੀ ਤੇ ਸਾਰੀ ਜ਼ਮੀਨ ਦੀ ਮਾਰ ਲਈ ਹੁੰਦੀ ਸਾਰੇ ਖਿੱਤੇ ਦੀ ਮਾਰ ਲਈ ਹੁੰਦੀ ਪੰਜਾਬ ਚ ਮਾਰਨੀ ਜੇ 75 ਲੱਖ ਜ਼ਮੀਨ ਦੇ ਵਿੱਚ ਸਾਡੇ ਗਣਕ ਹੈ ਤਾਂ ਕਟੋ-ਕਟ ਵੱਧ ਤੋਂ ਵੱਧ ਮਾਰ ਜਿਹੜੀ ਹੈ 5 ਲੱਖ ਏਕੜ ਤੋਂ ਵੱਧ ਮਾਰ ਕਦੇ ਨਹੀਂ ਹੁੰਦੀ ਤਾਂ ਕੀ ਮਾਰਕੀਟ ਕਮੇਟੀ 100% ਮਾਮਲਾ ਉਹਨਾਂ ਨੂੰ ਦੇ ਦੇ ਨਹੀਂ ਸਕਦੀ ਇਹਦੇ ਵਾਸਤੇ ਕਾਨੂੰਨ ਇਹਨਾਂ ਤੋਂ ਨਹੀਂ ਬਣਦੇ ਇਹਨਾਂ ਵਾਸਤੇ ਕਾਨੂੰਨ ਨਹੀਂ ਬਣਦੇ ਕਿਸੇ ਨੇ ਲਾੜ ਫੂਕਤਾ ਉਹਦੇ ਕੇਸ ਪਾਉਣਾ ਕਾਨੂੰਨ ਬਣ ਜਾਊਗਾ ਕਿਸੇ ਨੇ ਦਫਾ ਚਤਾਲੀ ਤੋੜਤੀ ਉਹਦੇ ਕਾਨੂੰਨ ਬਣ ਜਾਊਗਾ ਕਿਸੇ ਨੇ ਹਰਵਿੰਦਰ ਖੰਨੇ ਦੇ ਖਿਲਾਫ ਨਾਅਰੇ ਮਾਰਤੇ ਉਹਦੇ ਖਿਲਾਫ ਪਰਚਾ ਹੀ ਬਣ ਜਾਊਗਾ ਡਾਂਗਾ ਹੀ ਫਿਰ ਜਾਣ ਗਿਆ ਕਿਉਂਕਿ ਸਾਡੇ ਪੱਖ ਦਾ ਕਾਨੂੰਨ ਇਹਨਾਂ ਨੇ ਕੋਈ ਬਣਾਉਣਾ ਨਹੀਂ ਇਸ ਕਰਕੇ ਭਰਾਓ ਠੀਕ ਹੈ ਇਹ ਧੱਕਣਸ਼ਾਹੀ ਚੱਲਦੀ ਹੈ ਉਹਨਾਂ ਚਿਰ ਤੱਕ ਜਿੰਨਾ ਚਿਰ ਤੱਕ ਇਹ ਤਾਕਤ ਖਿੰਡੀ ਪੁੰਡੀ ਹੈ ਇਹ ਤਾਕਤ ਜਿਹੜੇ ਖਿੰਡੀ ਪੁੰਡੀ ਹੈ ਜਿਹੜੇ ਰੋਸ ਪ੍ਰਦਰਸ਼ਨ ਹੋ ਰਹੇ ਨੇ ਪੰਜਾਬ ਦੇ ਵਿੱਚ ਇਹ ਸਾਰੀ ਦੁਨੀਆ 'ਚ ਜਾ ਰਹੇ ਨੇ ਸਾਰੀ ਦੁਨੀਆ 'ਚ ਇਹ ਰੋਸ ਪ੍ਰਦਰਸ਼ਨ ਆਉਣ ਵਾਲੇ ਸਮੇਂ 'ਚ ਪੋਲੀਟੀਕਲ ਪਾਰਟੀਆਂ ਦਾ ਸਾਹ ਬੰਦ ਕਰਨ ਵਾਲੇ ਪ੍ਰਦਰਸ਼ਨ ਨੇ ਅਨੇ ਕੈਨੇਡਾ ਦੇ ਵਿੱਚ ਚੋਣਾਂ ਹੋਣ ਜਾ ਰੀਆਂ ਨੇ ਅਮਰੀਕਾ ਦੇ ਵਿੱਚ ਚੋਣਾਂ ਹੋਣੀਆਂ ਨੇ ਹੋਰਾਂ ਮੁਲਕਾਂ ਚੋਣਾਂ ਹੋਣੀਆਂ ਨੇ ਉੱਥੇ ਵੀ ਕਿਸਾਨ ਨੇ ਪੈਰਸ ਦੇ ਵਿੱਚ ਵੀ ਕਿਸਾਨ ਨੇ ਇਹਦਾ ਵਿਰੋਧ ਹੋਊਗਾ ਇਸ ਕਰਕੇ ਠੀਕ ਹੈ ਆਪਾਂ ਇਸ ਵੇਲੇ ਆ ਹਫਤਾ ਜਿਹੜਾ ਅੱਜ 15 ਤਰੀਕ ਹੋ ਗਈ 15 ਤੋਂ ਲੈ ਕੇ 20 25 ਤਰੀਕ ਤੱਕ ਜਿਹੜੀ 10 ਦਿਨ ਆਪਣਾ ਕੰਮ ਦਾ ਪੂਰਾ ਜੋਰ ਹੈ ਉਹ ਕੰਮ ਤੇ ਜੋਰ ਲਾਓ ਇਹ ਅਰਵਿੰਦ ਖੰਨਾ ਨੂੰ ਪੁੱਛਾਂਗੇ ਵੀ ਤੇਰੀ ਤਾਕਤ ਕਿੱਥੇ ਆ ਲਿਆ ਤੇਰੀ ਸਰਕਾਰ ਨੂੰ ਜਿਹੜੀ ਤੇਰੀ ਸਰਕਾਰ ਅੱਜ ਤੂੰ ਕਹਿਣਾ ਹੁਣ ਤਾਂ ਸਾਡਾ ਵੋਟਾਂ ਲੈਣ ਦਾ ਟਾਈਮ ਹੈ ਲੱਗ ਜਾਣ ਗਿਆ ਵੋਟਾਂ ਵੀ ਮਈ ਨੇ ਲੰਘ ਜਾਣਾ ਹੈ ਅਪ੍ਰੈਲ ਨੇ ਵੀ ਲੰਘ ਜਾਣਾ ਹੈ ਜੂਨ ਤੱਕ ਛੋੜੀ ਸਰਕਾਰ ਬਣ ਜੂ ਜੂਨ ਚ ਅਸੀਂ ਦੇਸ਼ ਤਾਂ ਨਹੀਂ ਛੱਡ ਕੇ ਜਾਂਦੇ ਇੱਥੇ ਹੀ ਰਹਾਗੇ ਆ ਟੱਕਰ ਲੈਣ ਜਿੱਥੇ ਮਰਜੀ ਟੱਕਰ ਲੈਣ ਸਾਡੇ ਕੋਲੇ ਗੋਣ ਨੂੰ ਕੁਛ ਨਹੀਂ ਸਾਡੇ ਕੋਲ ਤਾਂ ਹਾਸਲ ਕਰਨ ਨੂੰ ਹੀ ਐ ਚੁੱਪ ਕਰਕੇ ਬੈਠਣ ਦਾ ਮਤਲਬ ਹਾਰ ਮੰਨਣਾ ਹਾਰ ਅਸੀਂ ਨਹੀਂ ਮੰਨਦੇ ਪ੍ਰਭੂ ਕਿਉਂਕਿ ਸਾਡੇ ਬੱਚਿਆਂ ਦੀ ਰੋਟੀ ਦਾ ਸਵਾਲ ਹੈ ਸਾਡੇ ਜਵਾਬਾਂ ਦੇ ਰੋਜ਼ਗਾਰ ਦਾ ਸਵਾਲ ਹੈ ਇਸ ਕਰਕੇ ਤੱਕਦੇ ਰਹੋ ਦੇ ਦਾਂਗੇ ਜਵਾਬ ਅੱਜ ਹੀ ਜਾਣਿਆ ਬਾਈ ਅਰਵਿੰਦ ਖੰਨਾ ਆਉਨੇ ਆ ਤੇਰੀ ਕੋਠੀ ਵਾਲ ਨੂੰ ਹੁਣ ਹੀ ਆਉਨੇ ਆ ਆ ਜਿਹੜੀ ਪੁਲਿਸ ਪੰਚਾਇਤ ਹੈ ਜਿਹੜੀ ਤੇਰੇ ਕੋਲ ਤਾਕਤੂਕਤਾ ਕਰ ਲਿਆ ਇਕੱਠੀ ਜਿਹੜਾ ਕੁਸਤਾ ਕਰਦਾ ਅੱਜ ਹੀ ਕਰ ਲਈ ਨਿਬੜ ਜੂਗਾ ਅਸੀਂ ਛੱਡ ਦਾਂਗੇ ਫਿਰ ਜਨਸਾਂ ਦੇ ਇਨਸਾਨਾਂ ਦਾ ਫਸਲਾ ਫਸਲਾ ਜਿਹੜਾ ਤੇਰੇ ਕੋਲ ਹੁੰਦਾ ਤੂੰ ਅੱਜ ਹੀ ਕਰ ਲਈ ਅਸੀਂ ਆਉਨੇ ਆ ਆਪਦਾ ਹੱਕ ਅਸੀਂ ਛੱਡਦੇ ਨਹੀਂ ਦੂਜੇ ਦਾ ਹੱਕ ਅਸੀਂ ਖੋਦੇ ਨਹੀਂ ਅਸੀਂ ਜਦੋਂ ਪ੍ਰਦਰਸ਼ਨ ਕਰਦੇ ਆ ਠੀਕ ਹੈ ਸਾਡਾ ਇੱਕ ਹੈ ਵੀ ਅਸੀਂ ਕਿਸੇ ਦਾ ਘਰੇਉ ਨਹੀਂ ਕਰਦੇ ਅਸੀਂ ਘੇਰਾ ਨਹੀਂ ਪਾਇਆ ਕਿਸੇ ਨੂੰ ਅਸੀਂ ਕਿਸੇ ਦੀ ਸਟੇਜ ਤੇ ਚੜ ਕੇ ਜਾ ਕੇ ਉਹਨਾਂ ਦੀ ਸਟੇਜ ਤੇ ਇਸ ਵਾਰ ਰਿਸਰਵ ਨਹੀਂ ਕਰਦੇ ਸਾਨੂੰ ਸੜਕਾਂ ਤੇ ਕੱਢ ਕੇ ਨਾਰੇ ਮਾਰ ਦੇ ਦੇ ਘਰ ਨੂੰ ਕਿਵੇਂ ਸੁਣ ਦੇਦਾਂਗੇ ਖੋੜਾ ਸਾਬ ਆਪਦਾ ਇਹ ਹੱਕ ਅਸੀਂ ਨਹੀਂ ਖੋਂਦੇ ਛੋਡੇ ਕੋਲੇ ਜੇ ਇਹ ਹੱਕ ਹੈ ਕਿ ਤੁਸੀਂ ਦਿੱਲੀ 'ਚ ਪੈਰ ਨਹੀਂ ਧਰ ਦਿੰਦੇ ਛੋਡੇ ਕੋਲੇ ਜੇ ਇਹ ਹੱਕ ਹੈ ਵੀ ਕਰਕੇ ਵਾਦੇ ਮੁੱਕਰ ਸਕਦੇ ਹੋ ਤੁਸੀਂ ਛੋਡੀਆਂ ਦਾ ਵੱਡੀਆਂ-ਵੱਡੀਆਂ ਲਿਸਟਾਂ ਪਈਆਂ ਨੇ ਬਈ ਜਿਵੇਂ ਤੁਸੀਂ ਬੋਲਦੇ ਹੋ ਵੀ 15-15 ਲੱਖ ਰੁਪਈਆ ਤੁਹਾਡੇ ਘਰਾਂ ਤੋਂ ਮੈਂ ਸਿੱੜ ਦੂੰਗਾ ਕਾਲਾ ਤਾਂ ਜਮ੍ਹਾਂ ਕਰਕੇ ਤੁਹਾਡਾ ਮੋਦੀ ਸਾਹਿਬ ਤਾਂ ਬਹੁਤ ਕੁਝ ਬੋਲ ਕੇ ਗਿਆ ਵੀ ਮੈਨੂੰ ਸਤਾ ਚਾ ਜਾਣ ਤੋਂ ਮੈਂ ਸੰਸਦ ਨੂੰ ਸਾਰਾ ਕਰਜ਼ਾ ਮਾਫ਼ ਕਰ ਦੂੰਗਾ ਤੇ ਹੁਣ ਇਹ ਗੱਲ ਕਹਿ ਰਿਹਾ ਹੈ ਕਹਿ ਗਿਆ 10 ਸਾਲ ਜਿਹੜੇ ਮੈਂ ਰਾਜ ਕੀਤੇ ਨੇ ਇਹਦਾ ਫਿਲਮ ਦਾ ਇੱਕ ਟ੍ਰੇਲਰ ਹੈ ਟ੍ਰੇਲਰ ਦਿਖਾਇਆ ਤੁਹਾਨੂੰ ਆਉਣ ਵਾਲੇ ਸਾਲਾਂ ਦੇ ਵਿੱਚ ਪੂਰੀ ਫਿਲਮ ਹੋਊਗੀ ਇਹਦਾ ਮਤਲਬ ਜਿਹੜੀਆਂ ਪਾਲਸੀਆਂ ਮੈਂ ਲਾਗੂ ਕਰਨੀਆਂ ਚਾਹਣਾ ਉਹ ਲਾਗੂ ਰਹੀ ਕੀਤੀਆਂ ਆਉਣ ਵਾਲਾ ਜਿਹੜਾ ਪੀੜ ਹੈ ਜਦੋਂ ਮੈਂ ਹੁਣ ਜਿੱਤ ਗਿਆ ਉਦੋਂ ਪਾਸ ਕਾਰਪੋਰੇਟ ਦੰਦ ਦਿਣਾਉਂਦੇ ਸੁਡੀਆਂ ਧਰਤੀਆਂ ਤੇ ਕਬਜ਼ਾ ਕਰਨ ਆਉਣਗੇ ਇਹ ਟੱਕਰ ਵਾਸਤੇ ਸਿਆਰੋ ਜੀ ਰੋਟੀ ਦਾ ਸਵਾਲ ਹੈ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ ਜ਼ਿੰਦਗੀਆਂ ਦਾ ਲੱਗਣ ਗਿਆ ਭਾਈ ਕੈਂਸਰ ਨਾਲ ਮਰ ਜੀਏ ਬਿਮਾਰੀਆਂ ਨਾਲ ਮਰ ਜੀਏ ਕਿ ਸੰਘਰਸ਼ ਮਰ ਜੀਏ ਸਵਾਲ ਇਸ ਗੱਲ ਦਾ ਇਸ ਕਰਕੇ ਤਿਆਰ ਰਹੋ ਆਉਣ ਵਾਲਾ ਪ੍ਰੋਗਰਾਮ ਤੁਹਾਨੂੰ ਸਟ੍ਰੈਸ ਖਤਰਸਾਬ ਦੇਣਗੇ ਕਿੱਧਰ ਨੂੰ ਮਾਰ